ਜਿਹੜੇ ਹਾਲਾਤ ਸਾਡੇ ਸਾਹਮਣੇ ਬਣੇ ਨੇ ਪਿਛਲੇ ਕੁਝ ਸਮੇਂ, ਵੈਸੇ ਤਾਂ ਕੌਮ ਇੱਕ ਜਦੋਜਹਿਦ ਦੇ ਵਿੱਚ ਪਿਛਲੇ ਚਾਲੀ ਸਾਲ ਤੋਂ ਲੰਘ ਰਹੀ ਹੈ ਔਰ ਇਹਨਾਂ ਚਾਲੀ ਸਾਲਾਂ ਦੇ ਵਿੱਚ ਬਹੁਤ ਖੂਨ ਡੁੱਲਿਆ, ਬਹੁਤ ਸ਼ਹਾਦਤਾਂ ਹੋਈਆਂ, ਨਜ਼ਰਬੰਦੀਆਂ ਹੋਈਆਂ। ਜਿਹੜੇ ਹੱਕ ਹਕੂਕ ਦੇ ਲਈ ਧਰਮ ਯੁੱਧ ਮੋਰਚਾ ਲਾਇਆ ਗਿਆ, ਉਸ ਮੋਰਚੇ ਦਾ ਨਤੀਜਾ ਇਹ ਨਿਕਲਿਆ ਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ, ਹੱਕ ਹਕੂਕ ਮਿਲੇ ਨਹੀਂ, ਜੋ ਸੀ ਉਹ ਵੀ ਖੋਹ ਲਏ ਗਏ। ਜਿਸ ਤਰੀਕੇ ਦੇ ਨਾਲ ਸਾਡੇ ਨਾਲ ਇੱਕ ਵਰਤਾਰਾ ਵਾਪਰ ਰਿਹਾ, ਉਹ ਪਿਛਲੇ ਕੁਝ ਸਾਲਾਂ ਤੋਂ, ਖਾਸ ਤੌਰ ਤੇ ਜਦੋਂ ਤੋਂ ਨਰਿੰਦਰ ਮੋਦੀ ਕਿਸਾਨ ਅੰਦੋਲਨ ਦੇ ਅੱਗੇ ਹਾਰ ਗਿਆ, ਗੋਡੇ ਟੇਕ ਗਿਆ ਔਰ ਉਹਨਾਂ ਨੇ ਤਿੰਨ ਕਾਲੇ ਖੇਤੀ ਕਾਨੂੰਨ ਵਾਪਸ ਲੈ ਲਏ, ਉਸ ਤੋਂ ਬਾਅਦ ਜਿਹੜਾ ਇੱਕ ਰਿਵੈਂਜ ਦੀ ਭਾਵਨਾ ਦੇ ਨਾਲ ਉਹ ਪੰਜਾਬ ਤੇ ਸਿੱਖਾਂ ਦੇ ਨਾਲ ਇੱਕ ਬਦਲਾਖੋਰੀ ਦੀ ਨੀਤੀ ਦੇ ਨਾਲ ਕੰਮ ਕਰ ਰਹੇ ਨੇ, ਉਸ ਨੂੰ ਵਿਸ਼ੇਸ਼ ਧਿਆਨ ਦੇ ਵਿੱਚ ਰੱਖਦੇ ਹੋਏ ਇਸ ਕਨਵੈਨਸ਼ਨ ਨੂੰ ਸੱਦਣ ਦਾ ਪ੍ਰੋਗਰਾਮ ਬਣਿਆ। ਵਿਦੇਸ਼ਾਂ ਦੇ ਵਿੱਚ ਜਿਹਨੂੰ ਟਾਰਗੇਟ ਕਿਲਿੰਗ ਕਹਿੰਦੇ ਨੇ, ਮਿੱਥ ਕੇ ਸਿੱਖਾਂ ਨੂੰ ਜਿਵੇਂ ਨਿਸ਼ਾਨਾ ਬਣਾਇਆ ਜਾ ਰਿਹਾ, ਉਸ ਨੇ ਵੀ ਸਾਡੀ ਚਿੰਤਾ ਵਧਾਈ। ਔਰ ਦੇਖੋ ਕਿ ਹਿੰਦੁਸਤਾਨ ਦੀ ਸਰਕਾਰ ਉਹ ਸਾਰੀ ਚੀਜ਼ ਨੂੰ ਕਿਵੇਂ ਆਪਣਾ ਇੱਕ ਝੂਠਾ ਬਿਰਤਾਂਤ ਸਿਰਜ ਕੇ, ਨੈਰੇਟਿਵ ਸਿਰਜ ਕੇ ਇਹ ਦੁਨੀਆ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸਿਰਫ ਬਾਹਰੋਂ ਵਿਦੇਸ਼ਾਂ ਤੋਂ ਜਿਹੜੇ ਸਿੱਖ ਬੈਠੇ ਨੇ, ਇਹੀ ਪੰਜਾਬ ਦੇ ਵਿੱਚ ਇੱਕ ਸਮੱਸਿਆ ਕ੍ਰੀਏਟ ਕਰ ਰਹੇ ਨੇ, ਬਣਾ ਰਹੇ ਨੇ। ਪੰਜਾਬ ਦਾ ਜਿਹੜਾ ਸਿੱਖ ਹੈ ਉਹ ਸ਼ਾਂਤ ਹੈ, ਉਹ ਸਾਡੇ ਨਾਲ ਹੈ। ਇਸ ਹਿੰਦੁਸਤਾਨ ਦੇ ਇਸ ਬਿਰਤਾਂਤ ਨੂੰ ਤੋੜਨ ਲਈ ਵੀ ਜ਼ਰੂਰੀ ਸੀ ਕਿ ਅੱਜ ਦੀ ਇਸ ਕਨਵੈਨਸ਼ਨ ਨੂੰ ਸੱਦਿਆ ਜਾਂਦਾ, ਸਾਰੀਆਂ ਪੰਥਕ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ ਤੇ ਸੱਦ ਕੇ ਇਸ ਦਾ ਜਵਾਬ ਦੇਣ ਲਈ ਇੱਕ ਸਾਂਝੀ ਰਾਏ ਤੇ ਸਾਂਝੀ ਰਣਨੀਤੀ ਬਣਾਈ ਜਾਂਦੀ। ਘਟਨਾਵਾਂ ਇੰਨੀ ਤੇਜ਼ੀ ਨਾਲ ਚੱਲ ਰਹੀਆਂ ਨੇ, ਇੰਨੀ ਤੇਜ਼ੀ ਨਾਲ ਘਟਨਾਵਾਂ ਵਾਪਰ ਰਹੀਆਂ ਨੇ ਕਿ ਕਈ ਵਾਰ ਇਸ ਤਰ੍ਹਾਂ ਲੱਗਦਾ ਕਿ ਸਿੱਖ ਜਿਹੜੇ ਨੇ ਉਹ ਪਛੜ ਰਹੇ ਨੇ, ਅਸੀਂ ਪਿੱਛੇ ਰਹਿ ਰਹੇ ਹਾਂ। ਜਦੋਂ ਸਮਾਗਮ ਨੂੰ ਕਰਨ ਦਾ ਮਨ ਬਣਾਇਆ ਸੀ ਉਦੋਂ ਹਾਲਾਤ ਹੋਰ ਸੀ, ਬਟ ਜਿਹੜੀ ਕੱਲ ਦਰਬਾਰ ਸਾਹਿਬ ਦੇ ਵਿੱਚ ਘਟਨਾ ਵਾਪਰ ਗਈ ਉਹਦੇ ਨਾਲ ਹੋਰ ਹਾਲਾਤ ਇੱਕ ਨਵੀਂ ਕਰਵਟ ਲੈ ਗਏ। ਸਾਨੂੰ ਉਹ ਜਿਹੜੀ ਘਟਨਾ ਕੱਲ ਵਾਪਰੀ ਏ, ਇਹ ਕੋਈ ਛੋਟੀ ਘਟਨਾ ਨਹੀਂ ਹੈ। ਇਹਦੇ ਅੱਗੇ ਇੱਕ ਨਤੀਜੇ ਨਿਕਲਣਗੇ, ਇਹਦੇ ਸਿੱਟੇ ਨਿਕਲਣਗੇ। ਔਰ ਜਿਹੜੀ ਲੜਾਈ ਅਸੀਂ ਹਿੰਦੁਸਤਾਨ ਦੇ ਨਾਲ ਲੜਨੀ ਸੀ ਟਾਰਗੇਟ ਕਿਲਿੰਗ ਦੇ ਖਿਲਾਫ, ਜਿਹੜੇ ਸਾਡੇ ਹੱਕ ਹਕੂਕ ਖੋਏ ਜਾ ਰਹੇ ਨੇ, ਉਹ ਹਿੰਦੁਸਤਾਨ ਸਾਡੇ ਅੰਦਰੂਨੀ ਮਾਮਲਿਆਂ ਦੇ ਵਿੱਚ ਉਸ ਨੂੰ ਵਰਤੇਗਾ ਔਰ ਸਾਡੀ ਜਿਹੜੀ ਜਿਹਨੂੰ ਆਪਾਂ ਮੋਡਰੇਟ ਸਿੱਖ ਤੇ ਹਾਰਡਲਾਈਨਰ ਸਿੱਖ ਕਹਿੰਦੇ ਆ, ਜਿਹਨੂੰ ਜਰਨਲਿਸਟ ਕਹਿੰਦੇ ਨੇ, ਉਹਨਾਂ ਦੇ ਵਿੱਚ ਲੜਾਉਣ ਦੀ ਵੀ ਹੁਣ ਕੋਸ਼ਿਸ਼ ਹੋਏਗੀ, ਉਹਨਾਂ ਦੇ ਵਿੱਚ ਵੀ ਪਾੜਾ ਵਧਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਸਾਡੇ ਬੜੇ ਹੀ ਪਿਆਰੇ ਮਿੱਤਰ, ਸਾਂਝ ਵਾਲੇ ਭਾਈ ਨਰੈਣ ਸਿੰਘ, ਮੈਂ ਚਾਲੀ ਸਾਲ ਤੋਂ ਉਹਨਾਂ ਦੇ ਨਾਲ ਮੇਰੀ ਸਾਂਝ ਹੈ, ਮਿੱਤਰਤਾ ਹੈ। ਮੈਂ ਬਹੁਤ ਚੰਗੇ ਤਰੀਕੇ ਦੇ ਨਾਲ ਉਹਨਾਂ ਨੂੰ ਪੜ੍ਹਿਆ, ਉਹਨਾਂ ਦੇ ਨਾਲ ਆਪਣੇ ਲੰਮਾ ਸਮਾਂ ਬਿਤਾਇਆ। ਕੱਲ ਉਹਨਾਂ ਨੇ ਇੰਨਾ ਵੱਡਾ ਕਦਮ ਕਿਉਂ ਲਿਆ, ਇਹ ਤਾਂ ਉਹੀ ਦੱਸ ਸਕਦੇ ਨੇ। ਉਹਨਾਂ ਦੇ ਅੰਦਰ ਕੀ ਚੱਲ ਰਿਹਾ ਸੀ, ਇਹ ਵੀ ਉਹੀ ਦੱਸਣਗੇ। ਬਟ ਸਾਨੂੰ ਸਮਝਣ ਦੀ ਲੋੜ ਹੈ ਕਿ ਸੱਤਰ ਸਾਲ ਤੋਂ ਵੱਧ ਉਮਰ ਦਾ ਜਿਹੜਾ ਨੌਜਵਾਨ ਹੈ, ਬਜ਼ੁਰਗ ਨੌਜਵਾਨ, ਉਹਨੇ ਇੰਨਾ ਵੱਡਾ ਕਦਮ ਲੈ ਕਿਉਂ ਲਿਆ? ਦੋ ਉਹਨਾਂ ਦੇ ਬੇਟੇ ਨੇ, ਦੋਨੇ ਲਾਇਰ ਨੇ, ਉਹ ਖੁਦ ਡਬਲ ਐਮਏ ਨੇ ਔਰ ਉੱਨੀ ਸੌ ਅੱਸੀ ਤੋਂ ਉਹ ਸੰਘਰਸ਼ ਦੇ ਨਾਲ ਨੇ। ਦਰਬਾਰ ਸਾਹਿਬ ਦੇ ਵਿੱਚ ਵੀ ਉਹਨਾਂ ਨੇ ਜਦੋਂ ਧਰਮ ਧਰਮਯੁੱਧ ਮੋਰਚਾ ਸੀ, ਉਹਦੇ ਵਿੱਚ ਹਿੱਸਾ ਪਾਇਆ ਸੀ। ਇਹ ਜਿਹੜੇ ਪੋਲੀਟੀਸ਼ੀਅਨਸ ਵੱਖ-ਵੱਖ ਸੁਰਾਂ ਦੇ ਨਾਲ ਵੱਖ-ਵੱਖ ਬੰਸਰੀਆਂ ਵਜਾ ਰਹੇ ਨੇ, ਕੋਈ ਉਹਨਾਂ ਨੂੰ ਆਈਐਸਆਈ ਦਾ ਏਜੰਟ ਕਹਿ ਰਿਹਾ, ਕੋਈ ਉਹਨਾਂ ਦੇ ਭਰਾ ਕਰਕੇ ਕਾਂਗਰਸ ਨਾਲ ਜੋੜ ਰਿਹਾ, ਕੋਈ ਸਾਜ਼ਿਸ਼ ਕਹਿ ਰਿਹਾ, ਇਹ ਸਭ ਮਨਘੜਤ ਝੂਠੀਆਂ ਗੱਲਾਂ ਨੇ। ਪੂਰਨ ਰੂਪ ਦੇ ਵਿੱਚ ਖਰਾ ਇਨਸਾਨ ਹੈ ਉਹ, ਖਰਾ ਇਨਸਾਨ, ਪਿਓਰ ਪੰਥਕ ਜਿਹਨੂੰ ਕਹਿੰਦੇ ਨੇ, ਕੋਈ ਸਾਜ਼ਿਸ਼ ਨਹੀਂ ਹੈ। ਔਰ ਮੈਂ ਤੇ ਇਹ ਕਹਾਂਗਾ ਪੁਲਿਸ ਡਿਪਾਰਟਮੈਂਟ ਦੇ ਮੁਖੀ ਨੂੰ ਕਿ ਜਿਹੜੇ ਜਿਹੜੇ ਲੋਕਾਂ ਨੂੰ ਉਹਨਾਂ ਤੇ ਸ਼ੱਕ ਹੈ ਨਾ, ਉਹਨਾਂ ਦੇ ਸਾਹਮਣੇ ਭਾਈ ਨਰੈਣ ਸਿੰਘ ਨੂੰ ਕਰਦੇ, ਉਹ ਖੁਦ ਹੀ ਦੱਸ ਦੇਗਾ ਕਿ ਉਹਨੇ ਸਟੈਪ ਕਿਉਂ ਲਿਆ। ਜਥੇਦਾਰ ਅਕਾਲ ਤਖਤ ਸਾਹਿਬ ਨੇ ਵੀ ਬਿਆਨ ਦਿੱਤਾ ਔਰ ਉਹਨਾਂ ਨੇ ਦੁਨਿਆਵੀ ਅਦਾਲਤ ਨੂੰ ਕਿਹਾ ਕਿ ਇਹਦੀ ਜਾਂਚ ਹੋਵੇ। ਇਹ ਜਥੇਦਾਰ ਸਾਹਿਬ ਦਾ ਬਿਆਨ ਹੈ, ਠੀਕ ਬਿਆਨ ਨਹੀਂ ਹੈ। ਅਕਾਲ ਤਖਤ ਨੂੰ ਕਿਸੇ ਦੁਨਿਆਵੀ ਤਖਤ ਨੂੰ ਅਪੀਲ ਨਹੀਂ ਕਰਨੀ ਚਾਹੀਦੀ, ਨਾ ਹੀ ਉਹਦੇ ਤੋਂ ਕੋਈ ਆਸ ਰੱਖਣੀ ਚਾਹੀਦੀ ਔਰ ਕਹਿਣਾ ਵੀ ਨਹੀਂ ਚਾਹੀਦਾ। ਜੇਕਰ ਅਕਾਲ ਤਖਤ ਸਾਹਿਬ ਨੂੰ ਲੱਗਦਾ ਕਿ ਕਿਸੇ ਜਾਂਚ ਦੀ ਲੋੜ ਹੈ, ਤੇ ਫਿਰ ਅਕਾਲ ਤਖਤ ਸਾਹਿਬ ਆਪ ਜਾਂਚ ਕਰੇ, ਆਪ ਪੁੱਛੇ ਨਰੈਣ ਸਿੰਘ ਨੂੰ ਕਿ ਉਹਨੇ ਇੰਨਾ ਵੱਡਾ ਸਟੈਪ ਕਿਉਂ ਲਿਆ। ਕਿਸੇ ਦੁਨਿਆਵੀ ਅਦਾਲਤ ਨੂੰ ਕਹਿਣਾ, ਇਹ ਅਕਾਲ ਤਖਤ ਦੇ ਜਥੇਦਾਰ ਲਈ ਮੈਨੂੰ ਮੈਨੂੰ ਲੱਗਦਾ ਕਿ ਉਹਨਾਂ ਦੀ ਇਹ ਸਹੀ ਉਹਨਾਂ ਦਾ ਕੱਲ ਬਿਆਨ ਨਹੀਂ ਸੀ। ਖੈਰ, ਭਾਈ ਨਰੈਣ ਸਿੰਘ ਨੇ ਕਿਉਂ, ਕਿਵੇਂ, ਕਿਸ ਕਿੰਨਾ ਹਾਲਾਤਾਂ ਦੇ ਵਿੱਚ ਇਹ ਸਟੈਪ ਲਿਆ, ਇਹ ਤਾਂ ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਇਹਦੇ ਬਾਰੇ ਤੇ ਸਹੀ ਬਿਆਨਬਾਜ਼ੀ ਉਹੀ ਕਰਨਗੇ ਜਾਂ ਸਮਾਂ ਆਉਣ ਤੇ ਪਤਾ ਲੱਗੇਗਾ। ਬਟ ਅਸੀਂ ਇੰਨਾ ਕਹਾਂਗੇ ਕਿ ਉਹਨਾਂ ਦੀ ਕਿਰਦਾਰ ਕੁਸ਼ੀ ਨਹੀਂ ਹੋਣੀ ਚਾਹੀਦੀ। ਜਿਸ ਤਰੀਕੇ ਦੇ ਨਾਲ ਉਹਨਾਂ ਦੀ ਦਸਤਾਰ ਲਾਹੀ ਗਈ ਹੈ, ਖਾਸ ਤੌਰ ਤੇ ਨਿਸ਼ਾਨਾ ਬਣਾ ਕੇ ਅਕਾਲੀ ਦਲ ਦੇ ਕਿਸੇ ਆਗੂ ਵੱਲੋਂ ਦਸਤਾਰ ਲਾਹੀ ਗਈ ਹੈ, ਉਹ ਬਹੁਤ ਨਿੰਦਨਯੋਗ ਹੈ। ਜਥੇਦਾਰ ਅਕਾਲ ਤਖਤ ਸਾਹਿਬ ਨੂੰ ਇਹ ਵੀ ਦੇਖਣਾ ਚਾਹੀਦਾ ਕਿ ਜਿਸ ਤਰੀਕੇ ਦੇ ਨਾਲ ਦਸਤਾਰ ਦੀ ਬੇਅਦਬੀ ਹੋਈ।